ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਪੰਜਵਾਂ। ਦੱਖਣੀਆਂ ਨਾਲ ਬਾਜ਼ ਬਹਾਦਰ ਨੂੰ ਜੰਗ ਲੜਨੀ ਪੈ ਗਈ। ਉਸ ਨੂੰ ਪਤਾ ਸੀ, ਜਦੋਂ ਮੰਡੀ ਵਾਲਿਆਂ ਖ਼ਰਾਜ ਬੰਦ ਕਰ ਦਿੱਤਾ, ਦੁਸ਼ਮਣ ਜ਼ਰੂਰ ਝਪਟਣਗੇ। ਦੂਜੇ ਸੁਲਤਾਨ ਪੱਕੀ ਧਾਰ ਬੈਠਾ ਸੀ। ਦੂਜੇ ਸੁਲਤਾਨ ਪੱਕੀ ਧਾਰ ਬੈਠਾ ਸੀ, ਕਿਸੇ ਵੀ ਹੀਲੇ ਰਾਗ ਰੰਗਣੀ ਨੂੰ ਹਾਸਲ ਕਰਨਾ ਹੀ ਕਰਨਾ। ਸੋ ਲਹੂ ਦਾ ਦਰਿਆ ਪਾਰ ਕਰਨ ਲਈ ਉਹ ਦੁਸ਼ਮਣਾਂ ਤੋਂ ਪਹਿਲਾਂ ਤਿਆਰ ਹੋ ਖਲੋਤਾ। ਆਪਣੇ ਸੂਹੀਆਂ ਦੀਆਂ ਖ਼ਬਰਾਂ ਤੋਂ ਸੁਚੇਤ ਹੋ ਕੇ ਉਹ ਆਪਣੀਆਂ ਫ਼ੌਜਾਂ ਦੱਖਣੀਆਂ ਦੀ ਸਰਹੱਦ ਤੋਂ ਪਿਛਾਂਹ ਹੀ ਲੁਕੋ ਲਈਆਂ। ਉਹ ਸ਼ਹਿ ਲਾ ਕੇ ਦੋ ਪਹਾੜੀਆਂ ਦੀ ਆੜ ਵਿੱਚ ਮੋਰਚੇ ਮੱਲ ਬੈਠਾ ਅਤੇ ਬੈਰੀਆਂ ਦੇ ਹੱਲੇ ਦੀ ਇੰਤਜ਼ਾਰ ਕਰਨ ਲੱਗਾ। ਸੁਲਤਾਨ ਬਹਾਦਰ ਨੇ ਆਪਣੀ ਸਾਰੀ ਫ਼ੌਜ ਨੂੰ ਸਖ਼ਤੀ ਨਾਲ ਖ਼ਬਰਦਾਰ ਕਰ ਦਿੱਤਾ, "ਮੇਰੇ ਸੂਰਮੇ ਸਿਪਾਹੀਓ, ਅਸੀਂ ਮਿੱਤਰਾਂ ਦੀ ਬਦਖ਼ਲਾਸ ਲਈ ਲੜਨ ਆਏ ਹਾਂ। ਕਿਸੇ ਨੇ ਲੁੱਟ ਕੀਤੀ ਜਾਂ ਕੋਈ ਅਵਗਿਆ, ਸਖ਼ਤ ਸਜ਼ਾ ਦਿੱਤੀ ਜਾਵੇਗੀ। ਮੰਡੀ ਦੇ ਕਿਸੇ ਵਸਨੀਕ ਨੂੰ ਤੰਗ ਕੀਤਾ, ਜ਼ਨਾਨੀ ਵੱਲ ਅੱਖ ਚੁੱਕ ਕੇ ਵੇਖਿਆ, ਮੇਰੇ ਕਹਿਰ ਦਾ ਸ਼ਿਕਾਰ ਨਾ ਹੋ ਜਾਵੇ। ਬੱਸ ਅਕਲਮੰਦਾਂ ਨੂੰ ਇਸ਼ਾਰਾ ਹੀ ਕਾਫ਼ੀ ਹੁੰਦਾ। ਉਹ ਬਰਾਬਰ ਸੰਜੋਅ ਪਾਈ ਘੋੜ-ਸਵਾਰ ਹੋਇਆ ਹਦਾਇਤਾਂ ਅਤੇ ਚੇਤਾਵਨੀਆਂ ਦੇ ਰਿਹਾ ਸੀ। ਲੜਾਈ ਜਿੱਥੇ ਸਿਪਾਹੀਆਂ ਲਈ ਜਾਨ ਹੂਲਵੀਂ ਬਿਪਤਾ ਹੁੰਦੀ ਹੈ, ਉੱਥੇ ਲੁੱਟ ਨਾਲ ਹੱਥ ਰੰਗਣ ਦਾ ਵੀ ਸੁਨਹਿਰੀ ਮੌਕਾ ਬਣ ਜਾਂਦੀ ਹੈ। ਇੱਕ ਸਿਪਾਹੀ ਦੇ ਨਾਲ ਮਿੱਤਰ ਸਾਥੀ ਨੂੰ ਕਨੋੜ ਕਰਨ ਲੱਗਾ, "ਸਾਨੂੰ ਆਖਦਾ ਏ, ਕਿਸੇ ਜ਼ਨਾਨੀ ਵੱਲ ਅੱਖ ਨਾ ਚੁੱਕਿਓ। ਆਪ ਜ਼ਨਾਨੀ ਦੀ ਖਾਤਰ ਸਾਨੂੰ ਬਲੀ ਦੇ ਬੱਕਰੇ ਬਣਾਉਣ ਲਈ ਆਇਆ ਹੈ। ਯਾਰ, ਆਂਹਦੇ ਆ ਰੂਪਮਤੀ ਲੋਹੜੇ ਦੀ ਸੋਹਣੀ ਏ।" ਦੂਜੇ ਸਿਪਾਹੀ ਦੀਆਂ ਅੱਖਾਂ ਵਿੱਚ ਲਾਲਸਾ ਦਾ ਤੀਰ ਲਿਸ਼ਕ ਪਿਆ। "ਹੋਰ ਐਵੇਂ ਤਾਂ ਨਹੀਂ ਬੇਗਾਨੇ ਪੁੱਤਾਂ ਨੂੰ ਜੰਗ ਦੀ ਭੱਠੀ ਦਾ ਬਾਲਣ ਬਣਾਉਣ ਲੱਗਾ। ਇਹਨੂੰ ਰਖੇਲਾਂ ਦਾ ਘਾਟਾ ਏ, ਸਬਰ ਕਿਉਂ ਨਹੀਂ ਕਰਦਾ? ਖ਼ੂਬਸੂਰਤ ਜ਼ਨਾਨੀਆਂ ਰਾਜਿਆਂ ਸੁਲਤਾਨਾਂ ਦੀ ਕਮਜ਼ੋਰੀ ਹੁੰਦੀ ਐ। ਹੋਰ ਆਂਹਦੇ ਉਹ ਹੀਰਾ ਬਾਈ ਤੋਂ ਵੀ ਵਧੀਆ ਗਾਉਂਦੀ ਐ। ਬੇਲੀਆ, ਸੁਲਤਾਨ ਸੁਲਤਾਨ ਕਾਹਦੇ ਹੋਏ, ਜੇ ਉਹਨਾਂ ਚੋਜ਼ ਨਾ ਕੀਤੇ? ਆਪਾਂ ਤਾਂ ਜੰਗਾਂ-ਜੁੱਧਾਂ ਵਿੱਚ ਲੜਨ-ਮਰਨ ਲਈ ਜੰਮੇ ਆਂ। ਪਰ ਸੁਲਤਾਨ ਨੇ ਲੁੱਟ ਤੋਂ ਵਰਜ ਕੇ ਚੰਗਾ ਨਹੀਂ ਕੀਤਾ। ਜਾਨ ਤਲੀ ਉੱਤੇ ਧਰਨ ਪਿੱਛੋਂ ਇਹੀ ਤਾਂ ਥੋੜ੍ਹਾ ਬਹੁਤਾ ਲਾਹਾ ਹੁੰਦਾ ਏ। ਸਾਨੂੰ ਸੁਲਤਾਨ ਨੇ ਛੋਟੀ-ਮੋਟੀ ਲੁੱਟ ਤੋਂ ਰੋਕ ਦਿੱਤਾ ਏ, ਪਰ ਆਪ ਬਹੁਤ ਸ਼ਰੀਫ਼ ਤੇ ਦਿਆਲੂ ਬਣਦਾ ਏ। ਸੋਨੇ ਦੀ ਮੁਰਗੀ ਫੜਨਾ ਚਾਹੁੰਦਾ ਏ।" ਸੁਲਤਾਨ ਦਾ ਘੋੜਾ ਨੇੜੇ ਆਇਆ ਵੇਖ ਉਹ ਕਤਾਰ ਵਿੱਚ ਤਣ ਕੇ ਖਲੋ ਗਏ। "ਦੇਖੋ, ਦੁਸ਼ਮਣ ਪਹਾੜੀ ਆੜ ਵਿੱਚੋਂ ਨਿਕਲ ਕੇ ਹਮਲਾ ਕਰੇਗਾ। ਤੁਸਾਂ ਲੜਦਿਆਂ-ਲੜਦਿਆਂ ਪਿਛਾਂਹ ਨੂੰ ਭੱਜਣਾ ਨਹੀਂ, ਪਰ ਰਿਸਕਦੇ ਜ਼ਰੂਰ ਆਉਣਾ ਏ।" ਇਸ ਤਰ੍ਹਾਂ ਦੱਖਣੀਏ ਮੈਦਾਨ ਮਾਰਨ ਲਈ ਹੋਰ ਜ਼ੋਰ ਨਾਲ ਲੜਦੇ ਅੱਗੇ ਵਧਣਗੇ। ਦੂਜੀ ਪਹਾੜੀ ਦੀ ਆੜ ਅਤੇ ਜੰਗਲ ਵਿੱਚ ਲੁਕੀਆਂ ਸਾਡੀਆਂ ਫ਼ੌਜਾਂ ਪਿੱਛੋਂ ਘੇਰਾ ਪਾਉਣਗੀਆਂ। ਇਉਂ ਉਹਨਾਂ ਦੀ ਪਿੱਛੋਂ ਆਉਂਦੀ ਹਰ ਤਰ੍ਹਾਂ ਦੀ ਰਾਹਤ ਬੰਦ ਹੋ ਜਾਵੇਗੀ। ਇਸ ਤਰ੍ਹਾਂ ਉਹਨਾਂ ਵਿੱਚ ਹਫੜਾ-ਦਫੜੀ ਪੈਣੀ ਲਾਜ਼ਮੀ ਹੈ। ਅਸੀਂ ਉਦੋਂ ਹੀ ਸ਼ਹਿ ਹੱਲਾ ਬੋਲਾਂਗੇ। ਦੁਸ਼ਮਣ ਨੂੰ ਭਾਂਤ ਤੇਲ ਲਈ ਅਸੀਂ ਅੱਗੋਂ-ਪਿੱਛੋਂ ਮਾਰਾਂਗੇ। ਉਹ ਬਚਾਅ ਲਈ ਦੋਹਾਂ ਪਹਾੜੀਆਂ ਉੱਤੇ ਚੜ੍ਹਨ ਲਈ ਮਜਬੂਰ ਹੋ ਜਾਵੇਗਾ। ਇਉਂ ਦੁਸ਼ਮਣ ਦਾ ਬਹੁਤ ਸਾਰਾ ਜੰਗੀ ਸਾਮਾਨ ਸਾਡੇ ਹੱਥ ਲੱਗ ਜਾਵੇਗਾ। ਹੋਰ ਮਦਦ ਉਹਨਾਂ ਨੂੰ ਪਹੁੰਚ ਨਹੀਂ ਸਕੇਗੀ। ਅੱਲ੍ਹਾ ਤਾਲਾ ਮਿਹਰ ਕਰੇਗਾ ਤੇ ਮੈਦਾਨ ਸਾਡੇ ਹੱਥ ਹੋਵੇਗਾ। ਜਦੋਂ ਦੁਸ਼ਮਣ ਪਹਾੜੀਆਂ ਤੋਂ ਅਗਾਂਹ ਆ ਜਾਵੇ, ਫਿਰ ਚੀਤੇ ਦੀ ਚੁਸਤੀ ਨਾਲ ਪੈ ਕੇ ਉਸ ਨੂੰ ਥਾਈਂ ਚਿੱਤ ਕਰਨਾ ਹੈ। ਤੁਸਾਂ ਸਾਰਿਆਂ ਨੇ ਮੇਰੀ ਬਿਉਂਤ ਸਮਝ ਲਈ ਹੋਵੇਗੀ। ਸੋ ਆਪਣੇ-ਆਪਣੇ ਟਿਕਾਣੇ ਮੰਨ ਲਓ। ਸ਼ਾਬਾਸ਼! ਹਾਂ, ਲੁੱਟ ਦੇ ਮਾਲ ਦੀ ਥਾਂ ਸਭ ਨੂੰ ਸ਼ਾਹੀ ਖ਼ਜ਼ਾਨੇ ਵਿੱਚੋਂ ਬਰਾਬਰ ਇਨਾਮ ਦਿੱਤੇ ਜਾਣਗੇ। ਇੱਥੇ ਅਸਾਂ ਵਫ਼ਾਦਾਰ ਮਿੱਤਰਾਂ ਨਾਲ ਸਬੂਤ ਦੇਣਾ ਏ। ਸੋ ਈਮਾਨ ਕਾਇਮ ਰੱਖ ਕੇ ਬਹਾਦਰੀ ਵਿਖਾਓ। ਬਹੁਤ ਖ਼ੂਬ, ਤੁਹਾਡੀ ਬਹਾਦਰੀ ਤੇ ਕੁਰਬਾਨੀ ਦਾ ਮੁੱਲ ਹਰ ਹਾਲਤ ਵਿੱਚ ਪਾਇਆ ਜਾਵੇਗਾ।" ਬਾਜ਼ ਬਹਾਦਰ ਦਾ ਜਲਾਲ ਉਹਦੀ ਨੰਗੀ ਤਲਵਾਰ ਵਾਂਗ ਲਿਸ਼ਕਾਂ ਮਾਰ ਰਿਹਾ ਸੀ। "ਯਾਰ, ਸਾਡਾ ਸੁਲਤਾਨ ਜੰਗੀ ਚਾਲਾਂ ਵਿੱਚ ਬਹੁਤ ਮਾਹਰ ਹੈ।" ਦੂਜਾ ਸਿਪਾਹੀ ਪਹਿਲੇ ਨੂੰ ਕਹਿ ਗਿਆ। "ਸ਼ਹਿਨਸ਼ਾਹ ਸੂਰੀ ਵਾਲੇ ਦਾਅ-ਪੇਚ ਆਪਦੇ ਬਾਪ ਤੋਂ ਹਾਸਲ ਕੀਤੇ ਐ। ਤੂੰ ਵੇਖਿਆ ਨਹੀਂ, ਮਾਂਡੂ ਦਾ ਸੁਲਤਾਨ ਬਣਨ ਲਈ ਆਪਣੇ ਭਰਾਵਾਂ ਨੂੰ ਕਿਵੇਂ ਭਾਜ ਦਿੱਤੀ ਸੀ। ਨਿਰਾ ਬਹਾਦਰ ਹੀ ਨਹੀਂ, ਸਿਆਸੀ ਮਾਹਰ ਵੀ ਚੋਖਾ ਏ।" ਪਹਿਲਾ ਸੈਨਿਕ ਸੁਲਤਾਨ ਦੇ ਪਿਛੋਕੜ ਦੀ ਕਹਾਣੀ ਕਹਿੰਦਾ ਸਿਫ਼ਤ ਵੀ ਕਰ ਗਿਆ। "ਫਿਰ ਤਾਂ ਯਾਰ, ਸਾਡੇ ਸੁਲਤਾਨ ਨੂੰ ਰੂਪਮਤੀ ਨਾਲ ਐਸ਼ ਕਰਨ ਦਾ ਪੂਰਾ ਹੱਕ ਐ। ਉਸ ਹਸੀਨਾ ਖਾਤਰ ਹੀ ਜੰਗ ਲੜੀ ਜਾ ਰਹੀ ਐ। ਐਸ਼ ਇਹ ਕਰੇਗਾ, ਮਰਨਗੇ ਮਾਵਾਂ ਦੇ ਪੁੱਤ। ਹੋਰ ਸਾਲਿਆ ਤੈਨੂੰ ਸੰਭਾਲ ਦੇਵੇ। ਬੱਚੂ, ਘਾਹੀਆਂ ਦੇ ਪੁੱਤ ਘਾਹ ਹੀ ਖੋਤਣਗੇ। ਅੱਗੋਂ-ਪਿੱਛੋਂ ਸਿਪਾਹੀ ਨੇ ਲੜਨਾ-ਮਰਨਾ ਹੀ ਹੁੰਦਾ ਏ।" ਢੋਲ ਦੇ ਡੰਗਿਆਂ ਨਾਲ ਜੰਗੀ ਤੂਤਣੀ ਵੀ ਬੋਲ ਪਈ। ਦੱਖਣੀਆਂ ਦੇ ਰਣਸਿੰਗੇ ਦੀ ਮੱਧਮ ਆਵਾਜ਼ ਵੀ ਕਦੇ-ਕਦੇ ਕੰਨੀਂ ਪੈ ਜਾਂਦੀ ਸੀ। ਧੂੜ ਦਾ ਉੱਠਿਆ ਬੱਦਲ ਦਿਸਦਾ ਸੀ। ਦੁਸ਼ਮਣ ਮਾਰੋ-ਮਾਰ ਕਰਦਾ ਚੜ੍ਹਿਆ ਆ ਰਿਹਾ ਹੈ। ਸੁਲਤਾਨ ਦੇ ਕਮਾਨਚੀ ਸਿਪਾਹੀਆਂ ਵਿਚਲੇ ਵਿਰਲੇ-ਵਿਰਲੇ ਪੱਥਰਾਂ ਦੀ ਓਟ ਮੱਲੀ ਹੋਈ ਸੀ। ਉਹਨਾਂ ਜੰਗੀ ਰੌਲਾ ਵਾਲਾ ਬਹੁਤਾ ਭੜਥੂ ਨਾ ਪਾਇਆ, ਸਗੋਂ ਦੜ ਵੱਟੀ ਰੱਖੀ, ਜਿਵੇਂ ਚੀਤਾ ਆਪਣੇ ਸ਼ਿਕਾਰ ਦੀ ਉਡੀਕ ਵਿੱਚ ਸ਼ਹਿ ਲਾਉਂਦਾ ਏ। ਜਦੋਂ ਦੱਖਣੀ ਮਾਰ ਹੇਠਾਂ ਆ ਗਏ, ਸਿਪਾਹੀਆਂ ਗੋਡੀ ਲਾ ਕੇ ਕਮਾਨਾਂ ਦੀਆਂ ਤੰਦੀਆਂ ਖਿੱਚੀਆਂ ਅਤੇ ਸਰ-ਸਰ ਨਿਕਲਦੇ ਤੀਰ ਦੁਸ਼ਮਣ ਦੇ ਕਿੰਨੇ ਹੀ ਜਵਾਨ ਡਿੱਗਦੇ ਕਰ ਦਿੱਤੇ। ਉਹਨਾਂ ਦੀ ਚੜ੍ਹਾਈ ਲੜਖੜਾ ਗਈ। ਪਹਿਲੇ ਜ਼ਖ਼ਮੀਆਂ ਨੂੰ ਸੰਭਾਲ ਉਹਨਾਂ ਭਾਲਿਆਂ-ਕਮਾਨਾਂ ਨਾਲ ਜ਼ੋਰਦਾਰ ਹੱਲਾ ਬੋਲ ਦਿੱਤਾ। ਨਗਾਰੇ ਤੇ ਢੋਲਚੀ ਦੀ ਡਮ-ਡਮ ਨਾਲ ਸਿਪਾਹੀਆਂ ਦੇ ਹਰ-ਹਰ ਮਹਾਂਦੇਵ ਦੇ ਨਾਅਰੇ ਗੂੰਜ ਉੱਠੇ।
ਸੁਲਤਾਨ ਦੇ ਸਿਪਾਹੀਆਂ ਹਦਾਇਤ ਅਨੁਸਾਰ ਪਹਿਲੇ ਮੋਰਚੇ ਛੱਡ ਕੇ ਪਿਛਾਂਹ ਹੋਰ ਆ ਮੱਲੇ। ਇਸ ਤਰ੍ਹਾਂ ਤੀਰਾਂ ਦੀ ਬੁਛਾੜ ਨਾਲ ਬੈਰੀਆਂ ਨੂੰ ਫੱਟੜ ਤੇ ਬੇਹਾਲ ਕਰਦੇ ਉਹ ਹੋਰ ਪਿਛਾਂਹ ਨੂੰ ਰਿਸਕ ਜਾਂਦੇ। ਦੁਸ਼ਮਣ ਨੇ ਭਾਂਪ ਲਿਆ, ਦੁਸ਼ਮਣ ਦੀ ਸੈਨਾ ਦੇ ਪੈਰ ਉੱਖੜ ਚੱਲੇ ਐ। ਦੱਖਣੀਆਂ ਸਮਝ ਲਿਆ, ਸੁਲਤਾਨ ਜੰਮ ਕੇ ਨਹੀਂ ਲੜੇਗਾ। ਉਸ ਦੀ ਪਤਲੀ ਪੈਂਦੀ ਤਾਕਤ ਵੇਖ ਕੇ ਉਹਨਾਂ ਇੱਕ ਵਾਰ ਵੀ ਭਰਪੂਰ ਹਮਲਾ ਕਰ ਮਾਰਿਆ। ਸੁਲਤਾਨ ਇਹੋ ਚਾਹੁੰਦਾ ਸੀ। ਉਹਦੀ ਚਾਲ ਕਾਮਯਾਬ ਰਹੀ। ਮਾਂਡੂ ਦੇ ਸਿਪਾਹੀ ਚੌਥੀ ਵਾਰ ਹੋਰ ਪਿਛਾਂਹ ਹਟ ਆਏ। ਫਿਰ ਸੁਲਤਾਨ ਦਾ ਇਸ਼ਾਰਾ ਮਿਲਦਿਆਂ ਹੀ ਪਹਾੜੀਆਂ ਦੇ ਪਿਛਵਾੜੇ ਤੇ ਜੰਗਲੀ ਵੇਲੇ ਵਿੱਚੋਂ ਨਿਕਲ ਕੇ ਅਲੀ-ਅਲੀ ਕਰਦੀਆਂ ਫੌਜਾਂ ਟੁੱਟ ਕੇ ਪੈ ਗਈਆਂ। ਲਲਕਾਰਿਆਂ, ਚੀਕਾਂ, ਢੋਲਾਂ ਤੇ ਨਗਾਰਿਆਂ ਦੀ ਡਮਾਡਮ ਨੇ ਜੰਗ ਦਾ ਰੰਗ ਬਦਲ ਦਿੱਤਾ। ਪਿਛਵਾੜਾ ਕੱਟ ਹੋ ਜਾਣ, ਚੁਫੇਰਿਓਂ ਘਿਰ ਜਾਣ 'ਤੇ ਦੱਖਣੀਆਂ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਪਰ ਉਹ ਪੂਰੀਆਂ ਦੋ ਘੜੀਆਂ ਪੂਰੀ ਤਾਕਤ ਨਾਲ ਕਟਾ-ਵੱਢ ਕਰਦੇ ਰਹੇ ਕੱਟਾ-ਵੱਢ ਕਰਦੇ ਰਹੇ। ਪਰ ਉਹ ਖਾਮੀਆਂ ਕਾਰਨ ਚਿੰਤਾ ਵਿੱਚ ਪਏ ਹੋਏ ਸਨ। ਪਹਿਲੀ ਉਹ ਘੇਰੇ ਵਿੱਚ ਆ ਗਏ ਸਨ, ਦੂਜੀ ਪਿੱਛੋਂ ਹਰ ਤਰ੍ਹਾਂ ਦੀ ਰਾਹਤ ਤੇ ਮਦਦ ਬੰਦ ਹੋ ਚੁੱਕੀ ਸੀ। ਇਉਂ ਪਹਿਲੋਂ ਉਹਨਾਂ ਦੇ ਮਨ ਹਾਰੇ, ਪਿੱਛੋਂ ਪੈਰ ਉੱਖੜਨੇ ਸ਼ੁਰੂ ਹੋ ਗਏ। ਯੁੱਧ ਸੈਨਾ ਵਿੱਚ ਇੱਕ ਵਾਰ ਭਾਜੜ ਪੈ ਗਿਆ, ਫਿਰ ਜੋਸ਼ੀਲੇ ਨਾਅਰੇ ਵੀ ਉਹਨਾਂ ਨੂੰ ਲੜਨ ਲਈ ਰੋਕ ਨਹੀਂ ਸਕਦੇ। ਫੌਜ ਨੱਠਦੀ ਵੇਖ ਕੇ ਜੰਗੀ ਸਰਦਾਰਾਂ ਵੀ ਪਹਾੜੀਆਂ ਚੜ੍ਹ ਕੇ ਜਾਨ ਬਚਾਉਣ ਵਿੱਚ ਹੀ ਭਲਾ ਸਮਝਿਆ। ਸੁਲਤਾਨ ਦੇ ਜਾਂਬਾਜ਼ ਸਿਪਾਹੀਆਂ ਪਹਾੜੀਆਂ ਦੇ ਆਰ-ਪਾਰ ਵੀ ਵਾਹਵਾ ਮਾਰ-ਕਾਟ ਕੀਤੀ। ਮੈਦਾਨ ਸੁਲਤਾਨ ਦੇ ਹੱਥ ਰਿਹਾ। ਸੌ ਦੇ ਲਗਭਗ ਦੱਖਣੀਆਂ ਦੇ ਜੰਗੀ ਕੈਦੀ ਬਣਾਏ ਗਏ। ਉਹਨਾਂ ਹਥਿਆਰ ਸੁੱਟ ਕੇ ਭੱਜਣ ਵਿੱਚ ਕਾਹਲੀ ਕੀਤੀ। ਇਉਂ ਹਥਿਆਰ ਅਤੇ ਹੋਰ ਜੰਗੀ ਸਾਮਾਨ ਸੁਲਤਾਨ ਨੂੰ ਆਸ ਤੋਂ ਕਿਤੇ ਵੱਧ ਪ੍ਰਾਪਤ ਹੋ ਗਿਆ। ਬਾਜ਼ ਬਹਾਦਰ ਬੇਹੱਦ ਖੁਸ਼ ਸੀ। ਉਹ ਜੱਫੀਆਂ ਪਾ-ਪਾ ਆਪਣੇ ਸਿਪਾਹੀਆਂ ਨੂੰ ਸ਼ਾਬਾਸ਼ ਦੇ ਰਿਹਾ ਸ਼ਾਬਾਸ਼ ਦੇ ਰਿਹਾ ਸੀ। ਪਹਿਲਾ ਕੰਮ ਉਸ ਆਪਣੇ ਜ਼ਖ਼ਮੀਆਂ ਦੀ ਸੰਭਾਲ ਵਾਲਾ ਨੇਪਰੇ ਚਾੜ੍ਹਿਆ। ਆਪਣੇ ਮੁਰਦੇ ਦਫ਼ਨਾ ਕੇ ਅੱਲ੍ਹਾ ਦੀ ਸ਼ੁਕਰਗੁਜ਼ਾਰੀ ਅਤੇ ਨਮਾਜ਼ ਪੜ੍ਹੀ। ਸਜਦੇ ਪਿੱਛੋਂ ਉੱਠਦਿਆਂ ਉਸ ਫ਼ਰਮਾਨ ਜਾਰੀ ਕੀਤਾ। ਵਿਛੜੇ ਸਾਥੀਆਂ ਲਈ ਫਾਤਿਹਾ ਪੜ੍ਹਿਆ ਗਿਆ। ਸਾਰੀ ਸੈਨਾ ਹੱਥ ਜੋੜ ਕੇ ਦੁਆ ਮੰਗਣ ਲੱਗੀ, "ਖ਼ੁਦਾਇਆ, ਸ਼ਹੀਦਾਂ ਨੂੰ ਜੰਨਤ ਨਸੀਬ ਹੋਵੇ, ਆਮੀਨ।" ਫਿਰ ਸੁਲਤਾਨ ਫ਼ਤਿਹ ਦੇ ਡੰਕੇ ਵਜਾਉਂਦਾ ਪੂਰੀ ਸ਼ਾਨ ਨਾਲ ਰੂਪਮਤੀ ਦੇ ਸ਼ਹਿਰ ਨੂੰ ਚੱਲ ਪਿਆ। ਸਿਪਾਹੀ ਖੁਸ਼ੀ ਵਿੱਚ ਕਿਲਕਾਰੀਆਂ ਮਾਰ ਰਹੇ ਸਨ। ਪਹਿਲੇ ਸਿਪਾਹੀ ਨੇ ਮੁੜ ਆਪਣੇ ਸਾਥੀ ਨੂੰ ਆਖਿਆ, "ਜਿਹਦੀ ਖਾਤਰ ਲਹੂ ਡੋਲ੍ਹਿਆ ਹੈ, ਉਸ ਨੂੰ ਵੇਖ ਵੀ ਸਕਾਂਗੇ?" "ਤੂੰ ਮਰਵਾਉਣ ਦੀਆਂ ਗੱਲਾਂ ਨਾ ਕਰ, ਉਹ ਸੱਤਰ ਬੈਠੀ ਹੋਵੇਗੀ।" ਪਹਿਲਾ ਸਿਪਾਹੀ ਹਉਕਾ ਭਰ ਕੇ ਰਹਿ ਗਿਆ। ਧੰਨਵਾਦ।